ਅਜੀਬਾ ਗੋਦ ਰਿਵੰਦ ਕੇ ਅਜੀਬਾ ਲੀ ਹਾਂ ਹਾਂ ਜੀ ਅਜੀਬਾ ਉਹਦੇ ਇਹਨਾਂ ਮਾਣ ਨਹੀਂ ਫੁੱਟ ਆਹ ਵੇ ਤੋ ਜੁਗਲੀ ਬਾਤਾਂ ਲਾ ਲਿਆ ਦੋਨੇ ਆ ਮੈਂ ਅੰਦਰ ਦਾ ਸਰਮੈਲ ਬੋਲ ਅਜੀਬਾ ਖਾ ਵੀ ਲੈਨੇ ਆਹ ਇਹ ਕੁੱਬਾ ਦਾ ਜੇ ਹੈ ਆਹ ਜੀ ਆਹ ਸ੍ਰੀ ਆਸ਼ਾ ਚਲੋ ਨਾ ਅਰੇ ਬਟਾ ਕਾਡਾ ਵਰਦਾ ਖਾਓ ਲੋ ਪ੍ਰਧਾਨ ਜੀ ਬੜੇ ਬਦੀ ਸਾਹਿਬ ਆ ਜਣੇ ਜੀ ਸਾਹਿਬ ਨੂੰ ਪਹਿਲਾਂ ਖਵਾਓ ਆਓ ਆਓ ਮੈਂ ਮੈਂ ਇੱਧਰ ਖਵਾਉਣਾ ਖਲਾ ਆ ਗਿਓ ਇਹ ਜੂਦੇ ਪ੍ਰਧਾਨ ਜੀ ਸਾਡੇ ਮੰਡਲ ਦੇ ਜੀ ਸਿੰਘ ਦੇ ਬੜੇ ਬੜੇ ਸਾਨਾ ਇੰਟਰੋਡਕਸ਼ਨ ਕਰਦੇ ਵਾਹਿਗੁਰੂ ਜੀ ਥੈਂਕ ਯੂ ਬਹੁਤ ਪਲੇਸਿਸ ਜੀ ਇਧਰ ਆਓ ਜੀ ਇੱਕ ਮਿੰਟ ਨਿਸ਼ਾਨੀਆ ਪਾਓ ਕੱਢੀ ਹੁਣ ਕੱਢੀ ਕਰੋ ਬਲੀ ਤੁਹੇ ਬਲੇ ਨੂੰ ਆਹ ਕਹੋ ਭਾਜੀ ਹੱਥ ਹਾਂਜੀ ਮਨੀਸ਼ ਜੀ ਇੱਕ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ ਜ਼ਿਲ੍ਹਾ ਜਲੰਧਰ ਦੇ ਦਿਹਾਤੀ ਦੀ ਪ੍ਰਧਾਨਗੀ ਦਿੱਤੀ ਗਈ ਆ ਬੀਜੇਪੀ ਦੇ ਵਿੱਚ ਕੀ ਕਹਿਣਾ ਚਾਹੋਗੇ ਇਹਦੇ ਤਾਂ ਸਭ ਤੋਂ ਪਹਿਲਾਂ ਉਸ ਮਹਾਮੈਨ ਨੂੰ ਉਸ ਸ੍ਰੀ ਰਾਮ ਜੀ ਦੇ ਚਰਨਾਂ 'ਚ ਪ੍ਰਣਾਮ ਕਰਦੇ ਆਂ ਔਰ ਸ਼ੁਕਰਗੁਜ਼ਾਰ ਆਂ ਕਿ ਜਿਹੜੀ ਇੱਡੀ ਵੱਡੀ ਰਿਸਪੌਂਸਿਬਿਲਿਟੀ ਮਿਲੀ ਹੈ। ਤੋਂ ਭਾਜਪਾ ਦੀ ਸਮੂਚੀ ਲੀਡਰਸ਼ਿਪ ਜਿਹੜੀ ਪ੍ਰਧਾਨ ਮੰਤਰੀ ਸਾਡੇ ਸ਼੍ਰੀ ਨਰਿੰਦਰભાઈ ਮੋਦੀ ਉਹਨਾਂ ਦੀ ਅਗਵਾਈ ਹੇਠ ਜਿਹੜੀ ਵਰਕਿੰਗ ਚੱਲ ਰਹੀ ਹੈ। ਔਰ ਉਹਨਾਂ ਦੇ ਅੰਡਰ ਜਿਹੜੀ ਸਾਰੀ ਟੀਮ ਕੰਮ ਕਰ ਰਹੀ ਹੈ। ਸ਼੍ਰੀ ਜੇਪੀ ਨੱਡਾ ਜੀ ਜਿਹੜੇ ਸਾਡੇ ਰਾਸ਼ਟਰੀ ਅਜੈਕਸ਼ਨ ਨੇ। ਔਰ ਉਹਨਾਂ ਦੇ ਨਾਲ ਲੱਗ ਕੇ ਸਾਡੀ ਟੀਮ ਜਿਹੜੀ ਹੈ ਪੰਜਾਬ ਦੀ ਸ਼੍ਰੀ ਸੁਨੀਲ ਜਾਖੜ ਜੀ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ ਪੰਜਾਬ ਦੇ ਉਹਨਾਂ ਦੇ ਸਾਰੇ ਅਧਿਕਾਰੀਆਂ ਦਾ ਅਤੇ ਜਿਹੜੀ ਟੀਮ ਦੇ ਵਿੱਚ ਜਿਹੜੀ ਚੇਂਜਸ ਆ ਰਹੀਆਂ ਹਨ ਉਹ ਉਹਨਾਂ ਦੇ ਲਈ ਪਹਿਲਾਂ ਤਾਂ ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰ ਰਿਹਾ ਕਿ ਉਹਨਾਂ ਨੇ ਮੇਰੇ ਤੇ ਇੰਦਾ ਦਾ ਵਿਸ਼ਵਾਸ ਕੀਤਾ ਉਹਨਾਂ ਨੂੰ ਸਾਡੇ ਚ ਕੋਈ ਇਦਾਂ ਦੀ ਵਿਸ਼ਵਾਸ ਵਾਲੀ ਚੀਜ਼ ਨਜ਼ਰ ਆਈ ਹੈ ਜਿਹਦੇ ਖਾਤਰ ਉਹਨਾਂ ਨੇ ਸਾਡੇ ਮੋਢਿਆਂ ਤੇ ਏਡੀ ਵੱਡੀ ਰਿਸਪੋਨਸੀਬਿਲਟੀ ਦਿੱਤੀ ਹੈ ਬਹੁਤ ਬਹੁਤ ਸ਼ੁਕਰੀਆ ਬੀਜੇਪੀ ਸਾਰੀ ਟੀਮ ਦਾ ਸਾਡੇ ਮੰਤਰੀ ਜੀ ਸੰਗਠਨ ਮੰਤਰੀ ਜੀ ਸ਼੍ਰੀ ਸ਼੍ਰੀਨਿਵਾਸ ਲੂਜੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਰੀ ਟੀਮ ਨੂੰ ਸੰਗਠਿਤ ਕਰਨ ਦਾ ਉਹ ਬੜੇ ਤਰੀਕੇ ਦੇ ਨਾਲ ਹਰ ਇੱਕ ਮੰਡਲ ਤੱਕ ਹਰ ਇੱਕ ਬੂਥ ਤੱਕ ਹਰ ਇੱਕ ਬੰਦੇ ਤੱਕ ਕੱਲੇ-ਕੱਲੇ ਵੋਲੰਟੀਅਰ ਤੱਕ ਅਪਰੋਚ ਕਰਦੇ ਨੇ ਪਰਸਨਲੀ ਉਹਨਾਂ ਨੂੰ ਮਿਲਦੇ ਆ ਸ਼੍ਰੀ ਵਿਜੇ ਰੂਪਾਨੀ ਜੀ ਜਿਹੜੇ ਸਾਡੇ ਇਨਚਾਰਜ ਲਾਇਏ ਨੇ ਪੰਜਾਬ ਦੇ ਪਰਿਵਾਰੀ ਲਾਇਏ ਨੇ ਉਹ ਵੀ ਆ ਕੇ ਮੀਟਿੰਗਸ ਦੇ ਵਿੱਚ ਇਨਵੋਲਵ ਹੋ ਰਹੇ ਸਾਡੀ ਜਲੰਧਰ ਦੀ ਸਾਰੀ ਟੀਮ ਸਾਰੇ ਜਨਨ ਸੈਕਟਰੀ ਭੰਡਾਰੀ ਸਾਹਿਬ ਅਗਨਾਸ਼ ਰਾਏ ਖੰਨਾ ਜੀ ਅਗਨਾਸ਼ ਚੰਦਰ ਜੀ ਮਤਲਬ ਮਨੋਰੰਜਨ ਕਾਲੀਆ ਜੀ ਕਿਹੜੀ-ਕਿਹੜੀ ਸ਼ਖਸੀਅਤਾਂ ਦੇ ਨਾਮ ਲਈਏ ਸੀ ਜਿਹੜੇ ਹਰ ਬੰਦੇ ਤੱਕ ਨਹੀਂ ਅਪਰੋਚ ਕਰ ਰਹੇ ਹਰ ਮੀਟਿੰਗ ਤੱਕ ਨਹੀਂ ਪਹੁੰਚ ਰਹੇ ਕੋਈ ਐਸੀ ਮੀਟਿੰਗ ਨਹੀਂ ਹੈ ਜਿਹਦੇ ਵਿੱਚ ਉਹ ਇਨਵੋਲਵ ਨਹੀਂ ਹੋ ਰਹੇ ਸੋ ਇਹ ਸਾਰੀਆਂ ਚੀਜ਼ਾਂ ਇੱਕ ਸੰਗਠਿਤ ਮਜ਼ਬੂਤ ਸੰਗਠਨ ਵੀ ਇੱਕ ਐਗਜ਼ਾਮਪਲ ਪੇਸ਼ ਕਰਦੇ ਕਿ ਇਹਨਾਂ ਨਾਲ ਹੀ ਮਜ਼ਬੂਤ ਸੰਗਠਨ ਬਣਦਾ ਔਰ ਇਹਨਾਂ ਦੇ ਨਾਲ ਹੀ ਉਹ ਵਲੰਟੀਅਰਸ ਦੇ ਵਿੱਚੋਂ ਬੰਦੇ ਚੁੱਕ ਕੇ ਅੱਗੇ ਲੈ ਕੇ ਜਾਂਦੇ ਔਰ ਉਹਨਾਂ ਦੀ ਚੁਆਇਸ ਕਰਕੇ ਫਿਰ ਉਹਨਾਂ ਨੂੰ ਇੱਕ ਸਟੇਜ ਤੇ ਇੱਕ ਪਲੇਟਫਾਰਮ ਤੇ ਬਿਠਾਇਆ ਜਾਂਦਾ ਔਰ ਉਹਨਾਂ ਦੇ ਕੋਲੋਂ ਕੋਈ ਪ੍ਰੈਸ਼ਰ ਨਾਲ ਨਹੀਂ ਕੰਮ ਲੈਂਦੇ BJP ਦੇ ਵਿੱਚ ਇੱਕ ਸਭ ਤੋਂ ਵੱਡਾ ਇਹ ਮੈਂ ਦੇਖਿਆ ਹੈ ਕਿ ਇਹਦੇ ਚ ਆ ਕੇ ਜਿੱਦਾਂ ਦੀ ਮੈਂ ਇਹਦੇ ਚ ਇਹਨੂੰ BJP ਨੂੰ ਜੁਆਇਨ ਕੀਤਾ ਸਾਡੇ ਤੇ ਕੋਈ ਪ੍ਰੈਸ਼ਰ ਨਹੀਂ ਉਹ ਕਹਿੰਦੇ ਜੀ ਕੰਮ ਵੰਡ ਕੇ ਕਰੋ ਤਾਂ ਕਿ ਕਿਸੇ ਤੇ ਪ੍ਰੈਸ਼ਰ ਨਾ ਡਵੇ ਔਰ ਉਹਦਾ ਰਿਜ਼ਲਟ ਵਧੀਆ ਆਉਣਾ ਚਾਹੀਦਾ ਹੈ ਸੰਗਠਨ ਵਧੀਆ ਬਣਾ ਰਹੇ ਇਕੱਲੇ ਇਕੱਲੇ ਵੋਲੰਟੀਅਰ ਤੋਂ ਲੈ ਕੇ ਇੱਕ ਇੱਕ ਵੋਟਰ ਤੱਕ ਜਾਣ ਦਾ ਉਹਨਾਂ ਦਾ ਇੱਕ ਈਦਾਂ ਦਾ ਅਜੰਡਾ ਉਹਨਾਂ ਦਾ ਸਟ੍ਰੈਟਜੀ ਬਣੀ ਪਈ ਹੈ ਔਰ ਉਹ ਬਹੁਤ ਵਧੀਆ ਕਾਰਗਰਸਤ ਹੋਏਗੀ 2024 ਦੇ ਲਈ ਅਸੀਂ ਸਾਰੀ ਟੀਮ ਜਿਹੜੀ ਐ ਇਸ ਵੇਲੇ ਸੰਗਠਿਤ ਹੋ ਰਹੀ ਹੈ 2024 ਦੇ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਹੁਣੇ ਆਪਣੇ ਵਿਸਤਾਰਕ ਸਾਹਿਬ ਸਾਡੇ ਕੋਲ ਆਏ ਨੇ ਸਾਡੇ ਮਹਾ ਮੰਤਰੀ ਜੀ ਬੈਠੇ ਨੇ ਅਮਿਤ ਵਿਧੇ ਜੀ ਉਹਨਾਂ ਨੂੰ ਮੈਂ ਹੁਣੇ ਇਹ ਗੱਲਾਂ ਸ਼ੇਅਰ ਕਰਦੇ ਹਟੇ ਸੀ ਕਿ ਭਾਜਪਾ ਜਿਹੜੀ ਇੱਕ ਐਸੀ ਸੰਗਠਿਤ ਟੀਮ ਹੈ ਉਹਨਾਂ ਨੇ ਆਪਣੇ ਆਪ ਨੂੰ ਉਸ ਲੈਵਲ ਤੇ ਲਿਆ ਕੇ ਖੜਾ ਕਰ ਲਿਆ ਹੋਇਆ ਕਿ 2024 ਦਾ ਇਲੈਕਸ਼ਨ ਤਾਂ ਇਹਨਾਂ ਨੇ ਜਿੰਨਾ ਹੀ ਜਿੰਨਾ ਜਿੱਤ ਤੈ ਹੋ ਚੁੱਕੀ ਹੈ ਕਿ ਪਬਲਿਕ ਉਹਨਾਂ ਦੇ ਸਮਰਥਨ ਚ ਬੈਠੀ ਹੈ ਉਹਨੂੰ ਟਾਰਗੇਟ ਹੋਣਾ ਤਾਂ ਇਹ ਹੈ ਕਿ ਅਸੀਂ ਕਿੰਨੀ ਵੱਡੀ ਲੀਡ ਦੇ ਨਾਲ ਤੇ ਕਿੰਨੀਆਂ ਜ਼ਿਆਦਾ ਸੀਟਾਂ ਨਾਲ ਜਿੱਤਦੇ ਹਾਂ ਸੋ ਸਾਡੀ ਵੈਲ ਗੁੱਡ ਵਿਸ਼ੀਜ਼ ਹੈ ਸਾਡੀ ਪਾਰਟੀ ਲਈ ਸਾਡੀ ਟੀਮ ਲਈ ਹਰ ਇੱਕ ਬੰਦੇ ਲਈ ਔਰ ਪੂਰੇ ਹਿੰਦੁਸਤਾਨ ਲਈ ਕਿ ਹਿੰਦੁਸਤਾਨ ਦਾ ਜੀ ਵਿਕਾਸ ਹੋਣਾ ਹੈ ਤੇ ਉਹਦੇ ਲਈ ਸਾਨੂੰ ਬੀਜੇਪੀ ਨੂੰ ਅੱਗੇ ਫਿਰ ਦੁਬਾਰਾ ਤੋਂ ਮੌਕਾ ਦੇਣਾ ਚਾਹੀਦਾ 2024 ਜੇ ਗੱਲ ਕਰੀਏ 2024 ਚੋਣਾਂ ਨੂੰ ਲੈ ਕੇ ਪਿੰਡ ਪਿੰਡ ਤੁਸੀਂ ਜਾ ਰਹੇ ਹੈਗੇ ਆ ਕੀ ਸੋਚ ਲੈ ਕੇ ਜਿਹੜਾ ਹੈਗਾ ਤੁਸੀਂ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਵਿਜ਼ਿਟ ਕਰ ਰਹੇ ਹੈਗੇ ਆ ਸੋਚ ਸਾਡੀ ਜਿਹੜੀ ਪ੍ਰਧਾਨ ਮੰਤਰੀ ਦੀ ਸੰਕਲਪ ਯਾਤਰਾ ਹਰ ਇੱਕ ਬੰਦੇ ਨੂੰ ਲਾਭ ਆਰਥੀ ਬਣਾਣਾ ਇਹ ਸਭ ਤੋਂ ਵੱਡੀ ਸੋਚ ਉਹਨਾਂ ਦੀ ਪੋਜ਼ਿਟਿਵ ਸੋਚ ਅਸੀਂ ਕਵਾਂਗੇ ਇਹਨੂੰ ਪਿੰਡ ਪਿੰਡ ਦੇ ਵਿੱਚ ਜਾਣ ਦਾ ਮਕਸਦ ਇਹ ਨਹੀਂ ਹੈ ਕਿ ਬੀਜੇਪੀ ਨੂੰ ਪ੍ਰੋਮੋਟ ਕਰਨਾ ਪਿੰਡ ਪਿੰਡ ਤੱਕ ਜਾਣ ਦਾ ਮਕਸਦ ਇਹ ਹੈ ਕਿ ਹਰ ਉਸ ਬੰਦੇ ਨੂੰ ਜਿਹੜੀ ਪ੍ਰਧਾਨ ਮੰਤਰੀ ਜੀ ਦੀਆਂ ਯੋਜਨਾਵਾਂ ਜਿਹੜੀਆਂ ਚੱਲ ਰਹੀਆਂ ਉਹਨਾਂ ਦਾ ਲਾਭ ਮਿਲ ਸਕੇ ਇੱਕ ਇੱਕ ਬੰਦੇ ਤੱਕ ਸਿਲੰਡਰ ਦਾ ਡਾਕਟਰੀ ਦਾ ਹੈਲਥ ਦਾ ਐਜੂਕੇਸ਼ਨ ਦਾ ਮਤਲਬ ਕੋਈ ਐਸੇ ਰੋਜ਼ਗਾਰਾਂ ਦਾ ਵੀ ਲਾਭ ਤੱਕ ਵੀ ਉਹ ਪਹੁੰਚਾਰੇ ਨੇ ਕਿ ਜਿਹੜਾ ਬੰਦਾ ਵਾਂਝਾ ਨਾ ਰਹੇ ਕਿਸੇ ਗੱਲ ਤੋਂ ਲੋਕਾਂ ਨੇ ਸਾਨੂੰ ਸਵਾਲ ਕੀਤਾ ਕਿ ਤੁਸੀਂ ਇਕੱਲੇ ਫਾਰਮ ਹੀ ਭਰੇ ਜਾਉਂਗੇ ਜਾਂ ਇਹਦੇ ਕੋਈ ਆਊਟਕਮ ਵੀ ਆਊਗਾ ਰਿਜ਼ਲਟ ਆ ਰਹੇ ਨਾਲੋ ਨਾਲ ਆ ਰਹੇ ਤੁਸੀਂ ਕਿਸੇ ਵੀ ਪਿੰਡਾਂ ਚ ਜਾ ਕੇ ਤੁਹਾਨੂੰ ਪੁੱਛੋ ਵੀ ਜੇ ਤੁਹਾਡੇ ਜਿਹੜੇ ਫਾਰਮ ਭਰ ਹੋ ਰਹੇ ਆ ਉਹਨਾਂ ਦਾ ਤੁਹਾਨੂੰ ਕੁਛ ਇਹਦਾ ਆਊਟਕਮ ਮਿਲ ਰਿਹਾ ਲੋਕ ਤੁਹਾਨੂੰ ਚਾਹ ਕੇ ਕਹਿਣਗੇ ਜੀ ਹਾਂਜੀ ਸਾਨੂੰ ਇੱਕ ਚੰਗਾ ਰਿਸਪਾਂਸ ਲੱਗ ਰਿਹਾ ਹੌਸਲਾ ਵਧ ਰਿਹਾ ਉਹਨਾਂ ਦਾ ਜਿੱਕਰ ਗੱਲ ਕਰੀਏ 2024 ਦੀਆਂ ਚੋਣਾਂ ਲੈ ਕੇ ਭਾਜਪਾ ਤੋਂ ਇਲਾਵਾ ਜਿਹੜੀਆਂ ਲੱਗ ਪਾਰਟੀਆਂ ਹੈਗੀਆਂ ਉਹਨਾਂ ਦਾ ਇੱਕ ਗਠਜਬੰਦਨ ਵੀ ਕੀਤਾ ਗਿਆ ਹੈਗਾ ਕੀ ਲੱਗਦਾ ਕਿ ਉਹਦੇ ਨਾਲ ਜਿਹੜਾ ਬੀਜੇਪੀ ਨੂੰ ਕੋਈ ਫਰਕ ਪਾਵੇਗਾ ਨਹੀਂ ਬੀਜੇਪੀ ਉਹਨੂੰ ਦੇਖਦੀ ਨਹੀਂ ਇਹ ਤਾਂ ਇੱਕ ਉਹ ਆਪਣੇ ਆਪ ਦੇ ਵਿੱਚ ਕਿਉਂਕਿ ਸਾਨੂੰ ਪਤਾ ਹੈ ਕਿ ਬੀਜੇਪੀ ਇੱਕ ਐਸੀ ਮੈਂ ਫੇਰ ਕਹੂੰਗਾ ਬੀਜੇਪੀ ਐਸੀ ਸੰਗਠਿਤ ਟੀਮ ਹੈ ਜਿਹੜੀ ਆਪਣੇ ਕੰਮ ਤੇ ਫੋਕਸ ਰੱਖਦੀ ਹੈ ਦੂਜੇ ਕੀ ਕਰਦੇ ਨੇ ਉਹ ਸਾਨੂੰ ਨਹੀਂ ਪਤਾ ਦੂਜਿਆਂ ਦੀ ਆਪੇ ਇੱਕ ਨਾ ਇੱਕ ਦਿਨ ਬਾਅਦ ਕੋਈ ਨਾ ਕੋਈ ਚੀਜ਼ ਐਸੀ ਬਾਹਰ ਆ ਜਾਂਦੀ ਹੈ ਜਿਨ੍ਹਾਂ ਦੇ ਆਪਣੀ ਪਾਰਟੀ ਦੇ ਵਿੱਚ ਮਤਭੇਦ ਬਹੁਤ ਚੱਲਦੇ ਪਏ ਹੈ ਜਿਹੜੇ ਇੱਕ ਦੂਸਰੇ ਨੂੰ ਦੇਖ ਨਹੀਂ ਸਖਾਂਦੇ ਹੁਣ ਤੁਸੀਂ ਰਾਜਾ ਵੜਿੰਗ ਜੀ ਦੇਖ ਲਓ ਪੰਜਾਬ ਪ੍ਰੈਜ਼ੀਡੈਂਟ ਤੇ ਆਪਸ ਦੇ ਵਿੱਚ ਉਹ ਸਿੱਧੂ ਉਹਨਾਂ ਨਾਲ ਕੀ ਚੱਲ ਰਿਹਾ ਉਹਨਾਂ ਦਾ ਕੰਟਰੋਵਰਸੀ ਕੀ ਚੱਲ ਰਹੀ ਸੋ ਇਹ ਗੱਲਾਂ ਸਾਨੂੰ ਨਹੀਂ ਲੱਗਦੀਆਂ ਚੰਗੀਆਂ ਕਿ ਅਸੀਂ ਦੂਜੀ ਪਾਰਟੀਆਂ ਦੀ ਗੱਲਾਂ ਕਰੀਏ ਸਾਡਾ ਸਾਡੇ ਆਪਣੇ ਕੰਮ ਤੇ ਫੋਕਸ ਹੈ ਔਰ ਅਸੀਂ ਠੋਕੇ ਕਹਿੰਦੇ ਆ ਕਿ ਅਸੀਂ ਬੀਜੇਪੀ ਨੂੰ ਸੰਗਠਿਤ ਟੀਮ ਬਣਾ ਕੇ ਇੱਕ ਵਾਰ ਫਿਰ 2024 ਦੇ ਵਿੱਚ ਇਹਨੂੰ ਪੂਰੇ ਪੂਰਨ ਬਹੁਮਤ ਦੇ ਨਾਲ ਲੈ ਕੇ ਆਵਾਂਗੇ ਦੋਸਤੋ જય શ્રી ਰਾਮ ਜੈ ਮਾਤਾ